ਪਤਾ ਹੈ ਕਿ ਅੱਜ ਤਰਨਤਾਰਨ ਜਿਹੜੀ ਬਾਈਪੋਲ ਸੀਗੀ ਉੱਥੇ ਉਹਦਾ ਰਿਜ਼ਲਟ ਆਇਆ ਔਰ ਆਮ ਆਦਮੀ ਪਾਰਟੀ ਨੇ 12000 ਦੇ ਵੱਡੇ ਮਾਰਜਿਨ ਦੇ ਨਾਲ ਜਿਹੜੀ ਤਰਨਤਾਰਨ ਜਿਹੜੀ ਬਾਈਪੋਲ ਆ ਜਿੱਤੀ ਹੈ ਇਹ ਜਿਹੜੀ ਬਾਈਪੋਲ ਦੀ ਜਿੱਤ ਹੈ ਆਮ ਆਦਮੀ ਪਾਰਟੀ ਦੀਆਂ ਪਿਛਲੇ 3.5 ਸਾਲ ਦੀਆਂ ਲੋਕ ਖੇਤੀਆਂ ਦੇ ਨੀਤੀਆਂ ਲਗੀਆਂ ਆਮ ਆਦਮੀ ਪਾਰਟੀ ਸਾਡੀ ਭਗਵੰਤ ਮਾਨ ਜੀ ਨੇ ਰੁਵਾਈ ਦੀ ਜਿਹੜੀ ਸਰਕਾਰ ਚੱਲ ਰਹੀ ਹੈ ਸਿੱਖਿਆ ਔਰ ਸਿਹਤ ਔਰ ਜੋ ਪੰਜਾਬ ਦੇ ਲੋਕਾਂ ਦੇ ਪੱਖ ਤੇ ਜਿੰਨੇ ਵੀ ਕੰਮ ਕੀਤੇ ਨੇ ਉਹਨਾਂ ਉੱਪਰ ਤਰਨਤਾਰਨ ਦੇ ਲੋਕਾਂ ਨੇ ਜਿਹੜਾ ਅਜਮੋਹਰ ਲਾਈ ਹੈ ਸਾਰੀਆਂ ਪਾਰਟੀਆਂ ਵੋਟਾਂ ਤੋਂ ਪਹਿਲਾਂ ਕਹਿ ਰਹੀਆਂ ਸੀ ਕਿ ਸੈਮੀਫਾਈਨਲ ਹੈਗਾ 2027 ਤੋਂ ਪਹਿਲਾਂ ਔਰ ਜਿਹੜਾ ਸੈਮੀਫਾਈਨਲ ਦਾ ਰਿਜ਼ਲਟ ਹੈ ਉਹ ਸਭ ਦੇ ਸਾਹਮਣੇ ਹੈ ਤਰਨ ਤਰਨ ਬਾਈਪੋਲ ਨੇ ਜਿੱਥੇ ਆਮ ਆਦਮੀ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਲੋਕਾਂ ਨੇ ਫਿਰ ਸੈਫਟ ਕੀਤਾ ਔਰ 2027 ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਸੈਮੀਫਾਈਨਲ ਹੈ ਉਹ ਜਿੱਤੇ ਹੈ ਜਿਹਦੇ ਨਾਲ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਬਲੋਕ ਸੰਪਤੀ ਜ਼ਿਲ੍ਹਾ ਪ੍ਰੇਸ਼ਾਸਤ ਸੀਟਾਂ ਹੈਗੀਆਂ ਸਾਰੀਆਂ ਉਹ ਵੀ ਆਮ ਆਦਮੀ ਪਾਰਟੀ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰੂਗੀ ਔਰ ਨੰਗਲ ਦੀਆਂ ਜਿਹੜੀਆਂ ਐਮਸੀ ਇਲੈਕਸ਼ਨਾਂ ਤੇ ਆਉਣ ਵਾਲੀਆਂ ਜਿਵੇਂ ਡਾਕਟਰ ਗੌਤਮ ਸਿੰਘ ਨੇ ਦੱਸਿਆ ਸਾਡੇ ਜਿਲ੍ਹਾ ਪ੍ਰਧਾਨ ਨੇ ਇਹਨਾਂ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਉੱਥੇ ਸਾਡੀ ਟੀਮ ਦੇ ਨਾਲ ਜਿਹੜੀ ਤਰ੍ਹਾਂ ਤਾਂ ਡਿਊਟੀ ਲੱਗੀ ਸੀਗੀ ਸੋ ਜਿਹੜੀਆਂ ਜਿਹੜੀਆਂ ਵੀ ਇਲੈਕਸ਼ਨਾਂ ਆ ਕੇ ਆਉਣਗੀਆਂ ਉਹਨਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਹੁਣ ਜਾ ਫਿਰ ਜਿੱਤ ਪ੍ਰਾਪਤ ਕਰੂਗੀ ਔਰ ਦੁਬਾਰਾ 2027 ਦੇ ਵਿੱਚ ਸਰਦਾਰ ਹਰਜੋਤ ਸਿੰਘ ਵੈਸੇ ਇਸ ਹਲਕੇ ਤੋਂ ਜਿੱਤਣਗੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 2027 ਦੇ ਵਿੱਚ ਉਹ ਦੁਬਾਰਾ ਜਿਹੜੀ ਹੈਗੀ ਰਿਪੀਟ ਹੋਊਗੀ ਜਿਹੜੇ ਲੋਕ ਕੋਈ ਭੁੱਲ ਭਲੇਖੇ ਵਿੱਚ ਨੇ ਜਾਂ ਕੋਈ 2 ਉਹਨਾਂ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੇ ਤਰਨਤਾਰਨ ਦੇ ਲੋਕ ਨੇ ਉਹਨਾਂ ਨੇ ਉਹਨਾਂ ਪਾਰਟੀਆਂ ਨੂੰ ਚਾਹੇ ਉਹ ਕਾਂਗਰਸ ਹੈ ਚੌਥੇ ਨੰਬਰ ਤੇ ਜਿਹੜੇ ਜਿਹੜੇ ਪਾਰਟੀ ਨੇ ਦੇਖਦੇ ਉੱਪਰ ਲੰਮਾ ਸਮਾਂ ਰਾਜ ਕੀਤਾ ਔਰ ਪੰਜਾਬ ਦੇ ਵਿੱਚ ਕਿੰਨੇ ਮੁੱਖ ਮੰਤਰੀ ਦਿੱਤੇ ਅਜ ਚੌਥੇ ਨੰਬਰ ਤੇ ਉਹ ਪਾਰਟੀ ਗਈ ਹੈ ਕਾਂਗਰਸ ਅਕਾਲੀ ਦਲ ਭਾਜਪਾ ਦਾ ਜਿਹੜਾ ਇਹਨਾਂ ਮੰਦਾ ਹਾਲ ਹੋਇਆ ਉੱਥੇ ਔਰ ਜਿਹੜੇ ਤਰਨਤਾਰਨ ਦੇ ਲੋਕ ਨੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਜਿਹੜੀ ਹੈਗੀ ਆ ਸੋਚ ਨੂੰ ਬਿਲਕੁਲ ਦਰਸਾ ਦਿੱਤਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਸਿੱਖਿਆ ਸਿਹਤ ਔਰ ਇੱਕ ਵਿਕਾਸ ਦੀ ਜਿਹੜੀ ਰਾਜਨੀਤੀ ਆ ਆਮ ਆਦਮੀ ਪਾਰਟੀ ਦੀ ਉਦੇ ਪ੍ਰੋਗਰਾਮਾਂ ਨੇ ਫੋਲ ਚੜਾਏ ਨੇ ਕਿ ਸਵਾਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੇ ਅਗਵਾਈ ਦੇ ਵਿੱਚ ਸਾਡੇ ਨੈਸ਼ਨਲ ਕਮਿਨਰ ਅਰਵਿੰਦ ਕੇਜੇਵਾਲ ਜੀ ਸਾਡੇ ਪੰਜਾਬ ਪਰਿਵਾਰੀ ਸ੍ਰੀ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਹੁਣ ਜਾਂ ਫਿਰ ਜਿੱਤ ਪ੍ਰਾਪਤ ਕੀਤੀ ਯਾਰ ਆਉਣ ਵਾਲੇ ਜਿੰਨੀਆਂ ਵੀ ਇਲੈਕਸ਼ਨਾਂ ਹੋਣਗੀਆਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਉਹਨਾਂ ਵਿੱਚ ਵੀ ਜਿਹੜੀ ਹੁਣ ਜਾਂ ਫਿਰ ਜਿਹੜੀ ਜਿੱਤ ਪ੍ਰਾਪਤ ਕਰੂਗੀ ਸਾਡੇ ਸਾਰੇ ਵਲੰਟੀਅਰ ਆਮ ਆਨੰਦਪੁਰ ਸਾਹਿਬ ਹਲਕੇ ਦੇ ਸਾਡੇ ਬਲੌਗ ਪ੍ਰਧਾਨ ਸਾਹਿਬਾਨ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਡਾਕਟਰ ਗੌਤਮ ਜੀ ਦੇ ਅਗਵਾਈ ਦੇ ਵਿੱਚ ਅੱਜ ਇੱਥੇ ਸਾਰੇ ਸਿੱਖੁੱਚੇ ਜਿਹੜੇ ਐਗ ਆਮ ਪਾਰਟੀ ਜੀ ਤੁਸੀਂ ਤਰਨਤਾਰ ਤੋਂ ਜੀ ਡਿਊਟੀ ਲੱਗੀ ਹੋਈ ਸੀਗੀ ਸ਼ਾਨਦਾਰ ਜਿੱਤ ਮਿਲੀ ਹੈ ਕੀ ਕਹਿਣਾ ਚਾਹੁੰਦੇ ਹੋ ਦੱਸੋ ਸਰ ਇਤਿਹਾਸ ਵਿੱਚ ਪੜਿਆ ਸੀ ਕਿ ਜਿਹੜਾ ਪੰਜਾਬ ਦਾ ਸੂਬਾ ਹੈ ਇਹ ਪੂਰੀ ਦੁਨੀਆ ਤੋਂ ਵਲੱਖਣ ਹੈ ਬਿਲਕੁਲ ਅਲੱਗ ਹੈ ਅੱਜ ਇਹ ਪ੍ਰਤੀਕਸ਼ ਤੇ ਪ੍ਰਮਾਣ ਹੋ ਚੁੱਕਿਆ ਕਿ ਜਿਹੜੇ ਪੰਜਾਬ ਦੇ ਲੋਕ ਨੇ ਬੜੀ ਕ੍ਰਾਂਤੀਕਾਰੀ ਲੋਕ ਨੇ ਇਹ ਕਿਸੇ ਦੀ ਗੁਲਾਮੀ ਨਹੀਂ ਪਛਾਨੇ ਕਰਦੇ ਆਪਣੇ ਆਪ ਨੂੰ ਆਜ਼ਾਦ ਰੱਖਦੇ ਨੇ ਤੇ ਆਪਣੇ ਹੱਕਾਂ ਵਾਸਤੇ ਹਰ ਸਮੇਂ ਲੜਦੇ ਰਹਿੰਦੇ ਨੇ ਤੁਸੀਂ ਦੇਖਿਆ ਹੋਣਾ ਕਿ ਸਾਡੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਹੈ ਲਗਭਗ 12000 ਤੋਂ ਵੱਧ ਵੋਟਾਂ ਦੇ ਨਾਲ ਅਸੀਂ ਜਿੱਤੇ ਆ ਜਿਹੜੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ੱੱੱਕਾ ਕੀਤਾ ਪਿਛਲੇ ਸਮੇਂ ਦੇ ਵਿੱਚ ਕਦੇ ਸਾਡੀਆਂ ਯੂਨੀਵਰਸਟੀਆਂ ਖੋਈਆਂ ਕਦੇ ਸਾਡੇ ਪਾਣੀਆਂ ਦੇ ਉੱਤੇ ਰੱਖਾ ਕੀਤਾ ਅੱਜ ਉਹ ਕਿਤੇ ਮਿਲਦੇ ਨਹੀਂ ਜਵਾਨਤਾ ਜ਼ਬਤ ਕਰਾਈਆਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਦੀ ਜਵਾਨਤਾ ਜ਼ਬਤ ਕਰਾਈਆਂ ਜਿਹੜੇ ਸਾਡੀ ਮਾਰਕੀਟ 'ਚ ਘੁੰਮਦੇ ਨਹੀਂ ਚੌਥੇ ਨੰਬਰ ਤੇ ਆਈ ਉਸ ਆ ਮਾਰਮੀ ਪਾਰਟੀ ਜਿੰਦਾਬਾਦ ਪਾਰਟੀ ਜਿੰਦਾਬਾਦ ਸਾਡੀ ਪਾਰਟੀ ਦਾ ਵਰਕਿੰਗ ਸਟਾਈਲ ਮਾਈਕਰੋ ਆਰਗੇਨਾਈਜ਼ ਕਰਦੇ ਨੇ ਅਸੀਂ ਬਹੁਤ ਗਰਾਉਂਡ ਲੈਵਲ ਤੱਕ ਜਾਂਦੇ ਨੇ ਔਰ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਹੁਤ ਸੱਚੀ ਤੇ ਸੁੱਚੀ ਸੋਚ ਵਾਲੇ ਲੋਕ ਨੇ ਸਾਡੇ ਭਗਵੰਤ ਮਾਨ ਜੀ ਦਾ ਕੋਈ ਕਿਤੇ ਮੁਕਾਬਲਾ ਨਹੀਂ ਇਦਾਂ ਦੇ ਮੁੱਖ ਮੰਤਰੀ ਪੂਰੇ ਹਿੰਦੁਸਤਾਨ ਚ ਕਿਸੇ ਸਟੇਟ ਦੇ ਮੁੱਖ ਮੰਤਰੀ ਨਹੀਂ ਸਭ ਤੋਂ ਵਧੀਆ ਮੁੱਖ ਮੰਤਰੀ ਉਹਦੇ ਨਾਲ ਸਾਡੇ ਹਲਕੇ ਦੇ ਜਿਹੜੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬਾਜ ਜੀ ਜਿਨ੍ਹਾਂ ਦੀ ਇੱਕ ਬਲੱਖਣ ਪਹਿਚਾਣ ਹੈ ਉਹਨਾਂ ਦੇ ਨਾਲ ਔਰ ਜਿਹੜੇ ਸਾਡੇ ਕੈਂਡੀਡੇਟ ਸੀ ਜਿਨ੍ਹਾਂ ਨੇ ਅੱਜ ਵੱਡੀ ਲੀਡ ਪਰ ਜਿੱਤ ਪ੍ਰਾਪਤ ਕੀਤੀ ਸੱਚਮੁੱਚ ਮੈਂ ਜਿਹੜੇ 15 ਦਿਨ ਉੱਥੇ ਲਾਇਆ ਉਸ ਲਾਗਾਯੋਗ ਸੀ ਉਹਨਾਂ ਲੋਕਾਂ ਦਾ ਇੰਨਾ ਪਿਆਰ ਸੀ ਸਾਡੀ ਪਾਰਟੀ ਨੂੰ ਇੰਨਾ ਸਤਿਕਾਰ ਸੀ ਬਾਕੀ ਪਾਰਟੀਆਂ ਨੇ ਜਿਨ੍ਹਾਂ ਨੇ ਇਕੱਠੇ ਹੋ ਕੇ ਜੋਰ ਲਗਾਇਆ ਸਾਡੀ ਪਾਰਟੀ ਨੇ ਉਹਨੀਆਂ ਵੋਟਾਂ ਉਹਨਾਂ ਨਾਲੋਂ ਵੱਧ ਲਈਆਂ ਔਰ ਇੱਕ ਗੱਲ ਹੋਰ ਦੱਸਦਾ ਮੈਂ ਜਿਹੜੇ ਲੋਕਾਂ ਦਾ ਬਹਿਮ ਸੀ ਨਾ ਕਿ 2027 ਚ ਬਦਲ ਜਾਊਗਾ ਜੇ ਹੋ ਜਾਊਗਾ ਅੱਜ ਉਹ ਲੋਕ ਕਿੱਥੇ ਉਹਨਾਂ ਨੂੰ ਕੋਈ ਜਵਾਬ ਨਹੀਂ ਹੈ ਕਾਰਨ ਕੀ ਹੈਗਾ ਕਾਰਨ ਜਿਹੜੇ ਸਾਡੇ ਪੰਜਾਬ ਦੇ ਲੋਕ ਇਤਿਹਾਸ ਲਿਖਣਾ ਜਾਣਦੇ ਨੇ ਅੱਜ ਉਹਨਾਂ ਨੇ ਇਤਿਹਾਸ ਲਿਖ ਦਿੱਤਾ ਤੇ 2025 ਵੀ ਸਾਡਾ 26 ਵੀ ਸਾਡਾ 27 ਵੀ ਸਾਡਾ 2032 ਵੀ ਸਾਡਾ 32 ਵੀ ਸਾਡਾ ਉਹਦਾ ਕਾਰਨ ਕਹਦਾ ਉਹਦਾ ਕਾਰਨ ਉਹਦਾ ਕਾਰਨ ਮੈਂ ਤੁਹਾਡੇ ਮੱਧਮ ਨੂੰ ਦੱਸਣਾ ਤੁਸੀਂ ਜਾ ਕੇ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਥਾਣੇ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਤੁਸੀਂ ਕਿਤੇ ਵੀ ਜਾ ਸਕਦੇ ਹੋ ਸਾਡੇ ਕਿਸੇ ਵੀ ਥਾਣੇ ਪਰ ਸਾਡੀ ਪਾਰਟੀ ਸਾਡੇ ਜਿਹੜੇ ਨੇਤਾ ਸਹਿਬਾਨ ਨੇ ਸਾਡੀ ਜਿਹੜੀ ਬਹਿਨ ਸਾਬ ਨੇ ਸਾਡੇ ਹੋਰ ਕਿਤੇ ਡੁਪਲੀਕੇਟ ਕਿਤੇ ਗਲਤ ਪਰਚੇ ਨਹੀਂ ਕਰਾਂਦੇ ਔਰ ਜਿਹੜੇ ਗਲਤ ਪਰਚੇ ਕਰਾਉਂਦੇ ਸੀ ਅੱਜ ਗਲੀਆਂ 'ਚ ਫਿਰ ਰਹੇ ਨੇ ਸਾਡੇ ਸਾਹਮਣੇ ਜਾ ਕੇ ਅਸੀਂ ਉਧਰ ਜਾਵਾਂਗੇ ਸਾਡੇ ਸਾਹਮਣੇ ਦਿਖ ਰਹੇ ਨੇ ਗਲਤ ਪਰਚੇ ਵਾਲੇ ਲੋਕ ਲੋਕ ਗਲਤ ਪਰਚਿਆਂ ਵਾਲੇ ਨੂੰ ਅੱਜ ਜਵਾਬ ਦਿੰਦੇ ਨੇ ਅੱਜ ਪੰਜਾਬ ਦੇ ਵਿੱਚੋਂ ਹੀ ਮਿਲਿਆ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੀ ਜਿੰਨੇ ਵੀ ਮੇਰੇ ਨਾਲ ਮੇਰੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ ਇਹਨਾਂ ਸਾਰਿਆਂ ਦਾ ਬਹੁਤ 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 ਧੰਨਵਾਦ ਸਾਡੇ ਇਥੋਂ ਦੇ ਸੰਗਠਨ ਦੇ ਇੰਚਾਰਜ ਸਾਡੇ ਕਮਿਸ਼ਨਰ ਗੱਡੀ ਜੀ ਕੇਰ ਸਿੰਘ ਜੀ ਹੋਰ ਸਾਡੀ ਸਾਰੀ ਸਮੁੱਚੀ ਟੀਮ ਪੰਮੂ ਜੀ ਸਾਡੇ ਹੁਣ ਜਸਪਾਲ ਸਿੰਘ ਤਾਹੇ ਜੀ ਆਣ ਵਾਲੇ ਨੇ ਆਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਬਲਾਕ ਸੰਮਤੀਆਂ ਜ਼ਿਲ੍ਹਾ ਪਰਿਸ਼ਦ ਉਹ ਵੀ ਸਾਡੀਆਂ ਡੰਗੜ ਦੇ ਸਾਰੇ ਦੇ ਸਾਰੇ ਐਮਸੀ ਸਾਡੇ ਹੋਣਗੇ ਤੁਹਾਡੇ ਮੱਦੇਨਜ਼ਰ ਦੱਸ ਦੇਣਾ ਕਰਦਾ ਧੰਨਵਾਦ ਉਹਦਾ ਕਾਰਨ ਇੱਕੋ ਹੀ ਹੈ ਅਸੀਂ ਬੜੇ ਸਿੰਪਲ ਸਿਧਾਂਤ ਲੋਕਾਂ ਨੂੰ ਬਹੁਤੀਆਂ ਗੱਲਾਂ ਨਹੀਂ ਆਂਦੀ ਪਰ ਅਸੀਂ ਕੰਮ ਕਰਦੇ ਨੇ ਕੰਮ ਕਰਕੇ ਦਿਖਾਵਾਂਗੇ ਆਉਣ ਵਾਲਾ ਸਾਡੀ ਪਾਰਟੀ ਦੇ ਜ Punjab ਦੇ ਲੋਕਾਂ ਦਾ ਧੰਨਵਾਦ ਮਿਹਰਬਾਨੀ ਸ਼ੁਕਰੀਆ